ਆਪਣੇ ਘਰ ਚ 골ਡ ਜਰੂਰ ਹੁੰਦਾ ਹਾਂ ਜੀ ਕਿਸੇ ਦੇ ਘਰੇ 체ਨ ਆ 골ਡ ਦੀ ਕਿਸੇ ਦੇ ਘਰੇ 골ਡ ਦਾ ਕੋਇਨ ਆ ਮਤਲਬ ਜਿੱਥੇ ਨਗ ਨਾ ਹੋਵੇ ਕੋਈ ਮੀਨਾ ਨਾ ਲੱਗਾ ਹੋਵੇ ਇਦਾਂ ਦਾ 골ਡ ਪਲੇਨ 골ਡ ਦੀ ਕੋਈ ਚੀਜ਼ ਹੋਵੇ ਕੰਚ ਦਾ ਗਲਾਸ ਲੈ ਲਓ ਰਾਤ ਨੂੰ ਉਹਦੇ ਵਿੱਚ ਰੱਖ ਦੋ ਉੱਛ ਪਾ ਦਿਓ ਪਾਣੀ ਉਹਨੂੰ ਰਾਤ ਨੂੰ ਢੱਕ ਕੇ ਰੱਖ ਦੋ ਸਵੇਰੇ ਪੀਣਾ ਸ਼ੁਰੂ ਕਰ ਦੋ ਹਾਂਜੀ ਨਰਵ ਸਿਸਟਮ ਸਟਰੋਂਗ ਹੋਣ ਲੱਗ ਜਾਂਦਾ ਕਿਉਂ ਜਿੱਥੇ ਤਾਂਬੇ ਦਾ ਭਾਅ ਵਾੜਾ ਜਦੋਂ ਸੋਨੇ ਦਾ ਭਾਅ ਆਉਣ ਲੱਗਾ ਜੀ ਨਾਲੇ ਸੋਨਾ ਤੋਂ ਡਾਉਣ ਨਹੀਂ ਰਹਜੂ ਸੋਨੇ ਦੇ ਪਾਸੋਂ ਨਾਲ ਵਧਰ ਰਿਜਲਟ ਆ ਜੂਗਾ अच्छा एक ग्रंथ च लिखया है मैं को कोलो नहीं कहता एक ग्रंथ दी वाणी है कि गोल्ड दा पानी या गोल्डन दूध च उबाल के जमे हम मान लो ਤੁਸੀਂ ਦੁੱਧ ਰੱਖਿਆ ਉਬਲਣਾ ਉਹ ਚ ਇੱਕ ਚੈਨ ਸਿੱਡ ਦੋ गोल्ड दी ਤੇ ਉਹਨੂੰ ਉਬਲਣ ਦੋ ਉਦੋਂ ਦਾ ਉਹਦੀ ਚੈਨ ਕੱਢ ਕੇ ਧੋ ਲੋ ਜਾਇ ਗਲਚ ਪਾ ਲੋ ਜਾਇ ਲਮਾਰੀ ਚ ਰੱਖ ਲੋ ਦੁੱਧ ਦੇ ਵਿੱਚ ਭਾਵ ਆ ਜਾਂਦਾ ਇਹਨੂੰ ਮੈਂ 골ਡ ਮਿਲਕ ਕਹਿ ਕੇ ਦਿੱਤਾ ਲੋਕਾਂ ਨੂੰ ਕੈਨੇਡਾ ਯੂਕੇ ਅਮਰੀਕਾ ਤੋਂ ਤਾਂ ਬਹੁਤ ਲੋਕਾਂ ਨੇ ਇਹਨੂੰ ਅਜਮਾਇਆ ਕਿਉਂਕਿ ਉੱਥੇ ਲੋਕ ਬਹੁਤ ਮੰਨ ਦੇਣੇ ਨਾ ਗੱਲਾਂ ਨੂੰ ਆਪਣੇ ਲੋਕ ਵੀ ਹੁਣ ਮੰਨਣ ਲੱਗੇ ਹੌਲੀ ਹੌਲੀ ਕਹਿਣ ਲੱਗੇ ਵੀ ਗੱਲ ਤਾਂ ਖਰੀਂ ਕਹਿੰਦਾ ਗੱਲ ਤਾਂ ਠੀਕ ਹੀ ਕਹਿੰਦਾ ਹੈ ਹੈਨਾ ਤੇ ਹੌਲੀ ਹੌਲੀ ਕਹਿੰਦਾ ਕਹਿੰਦਾ ਕਰਕੇ ਮੰਨ ਗਏ ਵੀ ਬਹੁਤ ਲੋਕਾਂ ਨੇ ਮੈਨੂੰ ਦੱਸਿਆ ਕਿ ਕਹਿੰਦੇ ਗੋਲ ਸਾਬ ਮੇਰੇ ਨਾਲ ਢੂਈ ਚ ਦਰਦ ਹੁੰਦਾ ਸੀ ਸਵੇਰੇ ਸਵੇਰੇ ਆਕੜਦੀ ਸੀ ਢੂਈ ਢੀੜ ਦੀ ਹੱਡੀ ਚ ਡਿਸਕ ਖੇਲੀ ਰਹਿੰਦੀ ਸੀ ਮੈਂ ਤੁਹਾਡੀ ਉਹ 골ਡ ਵਾਲਾ ਕੰਮ ਕਰ ਲਿਆ ਤੁਸੀਂ ਨਾਲ ਐ ਵੀ ਦੱਸਿਆ ਤੀ ਉਹ ਚ ਪੰਚਮ ਹਲਦੀ ਪਾ ਲਿਆ ਕਰੋ ਦੁੱਧ ਚ ਵੀ 골ਡ ਦੀ ਭਸਮ ਉਹਦੇ 골ਡ ਚ ਉਹਨੂੰ ਭਾਵ ਦੇ ਕੇ ਉਹ ਚ ਪੰਚਮ ਹਲਦੀ ਪਾ ਕੇ ਪੀਓ ਕਹਿੰਦਾ ਜੀ ਮੈਂ ਤਾਂ ਪੀਤਾ ਕਮਾਲ ਹੋ ਗਿਆ ਸਰੀਰ ਪਹਿਲਾਂ ਨਾਲੋਂ ਕਹਿੜਾ ਹੋਣ ਲੱਗਾ ਇਹ ਇਹ ਜ਼ਬਰਦਸਤ ਚੀਜ਼ ਹੈ ਹੱਡੀਆਂ ਨੂੰ ਤੇ ਨਾੜੀਆਂ ਨੂੰ ਤਾਕਤ ਦੇਣ ਵਾਸਤੇ ਸੋਨੇ ਨੂੰ ਦੁੱਧ ਚ ਵਾਲ ਕੇ ਪੀਣਾ ਜਾਂ ਰਾਤ ਨੂੰ ਪਾਣੀ ਚ ਰੱਖ ਕੇ ਇਹ ਜ਼ਰੂਰ ਹੈ ਵੀ ਉਹੋ ਜਿਹੇ ਬੰਦਿਆਂ ਤੋਂ ਬਚਾ ਕੇ ਰੱਖੋ ਜਿਹੜਾ ਸਵੇਰੇ ਗਏ ਮੰਮੀ ਪਤਾ ਨਹੀਂ ਮੈਂ ਤਾਂ ਠੀਕ ਰੱਖਿਆ ਸੀ ਮੰਮੀ ਸਵੇਰੇ ਉਹਦੀ ਚੈਨ ਲੱਭਦੀ ਵੀਰੇ ਆਪਣੇ ਘਰ ਚ 골ਡ ਜ਼ਰੂਰ ਹੁੰਦਾ ਹਾਂਜੀ ਕਿਸੇ ਦੇ ਘਰੇ ਚੇਨ ਆ 골ਡ ਦੀ ਕਿਸੇ ਦੇ ਘਰੇ 골ਡ ਦਾ ਕੋਇਨ ਆ ਮਤਲਬ ਜਿੱਚ ਨਗਣਾ ਹੋਵੇ ਕੋਈ ਮੀਨਾ ਨਾ ਲੱਗਾ ਹੋਵੇ ਇਦਾਂ ਦਾ 골ਡ ਪਲੇਨ 골ਡ ਦੀ ਕੋਈ ਚੀਜ਼ ਹੋਵੇ ਕਾਂਚ ਦਾ ਗਲਾਸ ਲੈ ਲਓ ਰਾਤ ਨੂੰ ਉਹਦੇ ਵਿੱਚ ਰੱਖ ਦਿਓ ਉਹ ਚ ਪਾ ਦਿਓ ਪਾਣੀ ਉਹਨੂੰ ਰਾਤ ਨੂੰ ਢੱਕ ਕੇ ਰੱਖ ਦਿਓ ਸਵੇਰੇ ਪੀਣਾ ਸ਼ੁਰੂ ਕਰ ਦਿਓ ਹਾਂਜੀ ਨਰਵਸ ਸਿਸਟਮ ਸਟਰੋਂਗ ਹੋਣ ਲੱਗ ਜਾਂਦਾ ਕਿਉਂ ਜਿੱਥੇ ਤਾਂਬੇ ਦਾ ਭਾਵ ਹੋਣਾ ਜਿਵੇਂ ਸੋਨੇ ਦਾ ਭਾਵ ਹੋਣ ਲੱਗਾ ਜੀ ਨਾਲੇ ਸੋਨਾ ਤੁਹਾਡਾ ਉਹ ਨਹੀਂ ਰਹੇ ਜੋ ਸੋਨੇ ਦੀ ਪਾਸੋਂ ਨਾਲ ਵੱਧ ਰਿਜਲਟ ਆ ਜੂਗਾ ਅੱਛਾ ਇਹ ਗ੍ਰੰਥ ਚ ਲਿਖਿਆ ਹੈ ਮੈਂ ਕੋ ਕੋ ਨਹੀਂ ਕਹਿੰਦਾ ਇਹ ਗ੍ਰੰਥ ਦੀ ਬਾਣੀ ਹੈ ਕਿ 골ਡ ਦਾ ਪਾਣੀ ਜਾਂ ਗੋਲਡਨ ਦੁੱਧ ਚ ਉਬਾਲ ਕੇ ਜਿਵੇਂ ਹੁਣ ਮੰਨ ਲਓ ਤੁਸੀਂ ਦੁੱਧ ਰੱਖਿਆ ਉਬਲਣਾ ਉਹ ਜੇ ਕਿਚਨ ਸਿਡ ਦੋ ਗੋਲਡ ਦੀ ਤੇ ਉਹਨੂੰ ਉਬਲਣ ਦਿਓ ਉਦੋਂ ਬਾਅਦ ਉਹਦੀ ਚੇਨ ਕੱਢ ਕੇ ਧੋ ਲਓ ਜਾਂ ਗਲਚ ਪਾ ਲਓ ਜਾਂ ਅਲਮਾਰੀ ਚ ਰੱਖ ਲਓ ਦੁੱਧ ਦੇ ਵਿੱਚ ਭਾਵ ਆ ਜਾਂਦਾ ਇਹਨੂੰ ਮੈਂ ਗੋਲਡ ਮਿਲਕ ਕਹਿ ਕੇ ਦਿੱਤਾ ਲੋਕਾਂ ਨੂੰ ਕੈਨੇਡਾ ਯੂਕੇ ਅਮਰੀਕਾ ਤੋਂ ਤਾਂ ਬਹੁਤ ਲੋਕਾਂ ਨੇ ਇਹਨੂੰ ਅਜ਼ਮਾਇਆ ਕਿਉਂਕਿ ਉੱਥੇ ਲੋਕ ਬਹੁਤ ਮੰਨ ਦੇਣੇ ਨਾ ਗੱਲਾਂ ਨੂੰ ਆਪਣੇ ਲੋਕ ਵੀ ਹੁਣ ਮੰਨਣ ਲੱਗ ਗਏ ਹੌਲੀ ਹੌਲੀ ਅ ਕਹਿਣ ਲੱਗ ਗਏ ਵੀ ਗੱਲ ਤਾਂ ਖਰੀ ਕਹਿੰਦਾ ਗੱਲ ਤਾਂ ਠੀਕ ਹੀ ਕਹਿੰਦਾ ਹੈ ਹੈਨਾ ਤੇ ਹੌਲੀ ਹੌਲੀ ਕਹਿੰਦਾ ਕਹਿੰਦਾ ਕਰਕੇ ਮੰਨ ਗਏ ਵੀ ਬਹੁਤ ਲੋਕਾਂ ਨੇ ਮੈਨੂੰ ਦੱਸਿਆ ਕਿ ਕਹਿੰਦੇ ਗੋਲ ਸਾਬ ਮੇਰੇ ਨਾਲ ਢੂਈ ਚ ਦਰਦ ਹੁੰਦਾ ਸੀ ਸਵੇਰੇ ਸਵੇਰੇ ਆਕੜਦੀ ਸੀ ਢੂਈ ਥੀੜ ਦੀ ਹੱਡੀ ਚ ਡਿਸਕ 흘ੀ ਰਹੀ ਰਹਿੰਦੀ ਸੀ ਮੈਂ ਤੁਹਾਡੀ ਉਹ 골ਡ ਵਾਲਾ ਕੰਮ ਕਰ ਲਿਆ ਤੁਸੀਂ ਨਾਲ ਐ ਵੀ ਦੱਸਿਆ ਤੁਸੀਂ ਉਹ ਚ ਪੰਚਮ ਹਲਦੀ ਪਾ ਲਿਆ ਕਰੋ ਦੁੱਧ ਚ ਵੀ 골ਡ ਦੀ ਭਸਮ ਉਹਦੇ 골ਡ ਚ ਉਹਨੂੰ ਭਾਵ ਦੇ ਕੇ ਉਹ ਚ ਪੰਚਮ ਹਲਦੀ ਪਾ ਕੇ ਪੀਓ ਕਹਿੰਦਾ ਜੀ ਮੈਂ ਤਾਂ ਪੀਤਾ ਕਮਾਲ ਹੋ ਗਿਆ ਸਰੀਰ ਪਹਿਲਾਂ ਨਾਲੋਂ ਕਿਹੜਾ ਹੋਣ ਲੱਗਾ ਇਹ ਇੱਕ ਜ਼ਬਰਦਸਤ ਚੀਜ਼ ਹੈ ਹੱਡੀਆਂ ਨੂੰ ਤੇ ਨਾੜੀਆਂ ਨੂੰ ਤਾਕਤ ਦੇਣ ਵਾਸਤੇ ਸੋਨੇ ਨੂੰ ਦੁੱਧ ਚ ਵਾਲ ਕੇ ਪੀਣਾ ਜਾਂ ਰਾਤ ਨੂੰ ਪਾਣੀ ਚ ਰੱਖ ਕੇ ਇਹ ਜ਼ਰੂਰ ਹੈ ਵੀ ਉਹੋ ਜਿਹੇ ਬੰਦਿਆਂ ਤੋਂ ਬਚਾ ਕੇ ਰੱਖੋ ਜਿਹੜਾ ਸਵੇਰੇ ਕਹੇ ਮੰਮੀ ਪਤਾ ਨਹੀਂ ਮੈਂ ਤਾਂ ਠੀਕ ਰੱਖਿਆ ਸੀ ਮੰਮੀ ਸਵੇਰੇ ਉਹਦੀ ਚੈਨ ਲੱਭਦੀ ਵੀਰੇ ਆਪਣੇ ਘਰ 'ਚ 골ਡ ਜ਼ਰੂਰ ਹੁੰਦਾ ਹਾਂਜੀ ਕਿਸੇ ਦੇ ਘਰੇ ਚੇਨ ਆ 골ਡ ਦੀ ਕਿਸੇ ਦੇ ਘਰੇ 골ਡ ਦਾ ਕੋਇਨ ਆ ਮਤਲਬ ਜਿੱਥੇ ਨਗ ਨਾ ਹੋਵੇ ਕੋਈ ਮੀਨਾ ਨਾ ਲੱਗਾ ਹੋਵੇ ਇਦਾਂ ਦਾ 골ਡ ਪਲੇਨ 골ਡ ਦੀ ਕੋਈ ਚੀਜ਼ ਹੋਵੇ ਕੰਚ ਦਾ ਗਲਾਸ ਲੈ ਲਓ ਰਾਤ ਨੂੰ ਉਹਦੇ ਵਿੱਚ ਰੱਖ ਦਿਓ ਉਹ 'ਚ ਪਾ ਦਿਓ ਪਾਣੀ ਉਹਨੂੰ ਰਾਤ ਨੂੰ ਢੱਕ ਕੇ ਰੱਖ ਦਿਓ ਸਵੇਰੇ ਪੀਣਾ ਸ਼ੁਰੂ ਕਰ ਦਿਓ ਹਾਂਜੀ ਨਰਵ ਸਿਸਟਮ ਸਟਰੋਂਗ ਹੋਣ ਲੱਗ ਜਾਂਦਾ ਕਿਉਂ ਜਿੱਥੇ ਤਾਂਬੇ ਦਾ ਭਾਅ ਆਉਣਾ ਜਿਵੇਂ ਸੋਨੇ ਦਾ ਭਾਅ ਆਉਣ ਲੱਗਾ ਜੀ ਨਾਲੇ ਸੋਨਾ ਤੋਂ ਡਾਉਣਾ ਹੀ ਰਹਿ ਜੂ ਸੋਨੇ ਦੀ ਪਸੋਂ ਨਾਲ ਵੱਧ ਰਿਜਲਟ ਆ ਜੂਗਾ ਅੱਛਾ ਇਹ ਗ੍ਰੰਥ ਚ ਲਿਖਿਆ ਹੈ ਮੈਂ ਕੋ ਕੋਲੋਂ ਨਹੀਂ ਕਹਿੰਦਾ ਇਹ ਗ੍ਰੰਥ ਦੀ ਬਾਣੀ ਹੈ ਕਿ 골ਡ ਦਾ ਪਾਣੀ ਜਾਂ 골ਡਨ ਦੁੱਧ ਚ ਉਬਾਲ ਕੇ ਜਿਵੇਂ ਹੁਣ ਮੰਨ ਲਓ ਤੁਸੀਂ ਦੁੱਧ ਰੱਖਿਆ ਉਬਲਣਾ ਉਹਦੇ ਕਿਚਨ ਸਿੱਡ ਦੋ 골ਡ ਦੀ ਤੇ ਉਹਨੂੰ ਉਬਲਣ ਦਿਓ ਉਦੋਂ ਬਾਅਦ ਉਹਦੀ ਚੇਨ ਕੱਢ ਕੇ ਧੋ ਲੋ ਜਾਇ ਗਲਚ ਪਾ ਲਓ ਜਾਇ ਲਮਾਰੀ ਚ ਰੱਖ ਲਓ ਦੁੱਧ ਦੇ ਵਿੱਚ ਭਾਵ ਆ ਜਾਂਦਾ ਇਹਨੂੰ ਮੈਂ 골ਡ ਮਿਲਕ ਕਹਿ ਕੇ ਦਿੱਤਾ ਲੋਕਾਂ ਨੂੰ ਕੈਨੇਡਾ ਯੂਕੇ ਅਮਰੀਕਾ ਤੋਂ ਤਾਂ ਬਹੁਤ ਲੋਕਾਂ ਨੇ ਇਹਨੂੰ ਅਜਮਾਇਆ ਕਿਉਂਕਿ ਉੱਥੇ ਲੋਕ ਬਹੁਤ ਮੰਨਦੇ ਨੇ ਇਹਨਾਂ ਗੱਲਾਂ ਨੂੰ ਆਪਣੇ ਲੋਕ ਵੀ ਹੁਣ ਮੰਨਣ ਲੱਗ ਗਏ ਹੌਲੀ ਹੌਲੀ ਕਹਿਣ ਲੱਗ ਗਏ ਵੀ ਗੱਲ ਤਾਂ ਖਰੀ ਕਹਿੰਦਾ ਗੱਲ ਤਾਂ ਠੀਕ ਹੀ ਕਹਿੰਦਾ ਹੈ ਹੈਨਾ ਤੇ ਹੌਲੀ ਹੌਲੀ ਕਹਿੰਦਾ ਕਹਿੰਦਾ ਕਰਕੇ ਮੰਨ ਗਏ ਵੀ ਬਹੁਤ ਲੋਕਾਂ ਨੇ ਮੈਨੂੰ ਦੱਸਿਆ ਕਿ ਕਹਿੰਦੇ ਗੋਲ ਸਾਬ ਮੇਰੇ ਨਾਲ ਢੂਈ ਚ ਦਰਦ ਹੁੰਦਾ ਸੀ ਸਵੇਰੇ ਸਵੇਰੇ ਆਕੜਦੀ ਟੀ ਢੂਈ ਵੀੜ ਦੀ ਹੱਡੀ ਚ ਡਿਸਕ ਹੀ ਲੀ ਰਹੀ ਰਹਿੰਦੀ ਸੀ ਮੈਂ ਤੁਹਾਡੀ ਉਹ 골ਡ ਵਾਲਾ ਕੰਮ ਕਰ ਲਿਆ ਤੁਸੀਂ ਨਾਲ ਐ ਵੀ ਦੱਸਿਆ ਦੀ ਉਹ ਚ ਪੰਜਮ ਹਲਦੀ ਪਾ ਲਿਆ ਕਰੋ ਦੁੱਧ ਚ ਵੀ 골ਡ ਦੀ ਭਸਮ ਉਹਦੇ 골ਡ ਚ ਉਹਨੂੰ ਭਾਵ ਦੇ ਕੇ ਉਹ ਚ ਪੰਜਮ ਹਲਦੀ ਪਾ ਕੇ ਪੀਓ ਕਹਿੰਦਾ ਜੀ ਮੈਂ ਤਾਂ ਪੀਤਾ ਕਮਾਲ ਹੋ ਗਿਆ ਸਰੀਰ ਪਹਿਲਾਂ ਨਾਲੋਂ ਕਹਿੜਾ ਹੋਣ ਲੱਗਾ ਇਹ ਇੱਕ ਜ਼ਬਰਦਸਤ ਚੀਜ਼ ਆ ਹੱਡੀਆਂ ਨੂੰ ਤੇ ਨਾੜੀਆਂ ਨੂੰ ਤਾਕਤ ਦੇਣ ਵਾਸਤੇ ਸੋਨੇ ਨੂੰ ਦੁੱਧ ਚ ਵਾਲ ਕੇ ਪੀਣਾ ਜਾਂ ਰਾਤ ਨੂੰ ਪਾਣੀ ਚ ਰੱਖ ਕੇ ਇਹ ਜ਼ਰੂਰ ਹੈ ਵੀ ਉਹੋ ਜਿਹੇ ਬੰਦਿਆਂ ਤੋਂ ਬਚਾ ਕੇ ਰੱਖੋ ਜਿਹੜਾ ਸਵੇਰੇ ਗਏ ਮੰਮੀ ਪਤਾ ਨਹੀਂ ਮੈਂ ਤਾਂ ਠੀਕ ਰੱਖਿਆ ਸੀ ਮੰਮੀ ਸਵੇਰੇ ਉਹਦੀ ਚੈਨ ਲੱਭਦੀ ਵੀਰੇ